ਪੰਜਾਬ ਕਮੇਟੀ ਹੈ, ਉਸ ਤੋਂ ਅਲੱਗ ਬਣਾਉਣ ਦੇ ਵਿੱਚ ਬੀਜੇਪੀ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਪ੍ਰਭਾਵ ਰਹਿੰਦਾ ਹੈ ਹਰਿਆਣਾ ਕਮੇਟੀ ਤੇ। ਤੁਸੀਂ ਕਿਵੇਂ ਸਮਝਦੇ ਹੋ ਇਹਨਾਂ ਇਲਜ਼ਾਮਾਂ ਨੂੰ?
ਜਦੋਂ ਦਾ ਮੈਂ ਮੁੱਖ ਸੇਵਾਦਾਰ ਬਣਿਆ ਹਾਂ, ਕਿਤੇ ਤੁਹਾਨੂੰ ਇਹੋ ਜਿਹੀ ਗੱਲ ਨਜ਼ਰ ਆਈ ਹੈ? ਸਰਕਾਰ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕਾਂਗਰਸ ਪਾਰਟੀ ਨੇ ਵੱਖਰੀ ਕਰਵਾਈ ਸੀ ਸੰਗਤਾਂ ਦੀ ਮੰਗ ਦੇ ਉੱਤੇ। ਇਸ ਟਾਈਮ ਹੁਣ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਸਰਕਾਰ ਸਾਡੇ ਨਾਲ ਸਹਿਯੋਗ ਜ਼ਰੂਰ ਕਰ ਰਹੀ ਹੈ। ਜਿੱਥੇ ਸਾਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਭਾਵੇਂ ਕਿਤੇ ਐਨਓਸੀ ਲੈਣ ਦੀ, ਭਾਵੇਂ ਕਿਤੇ ਮੈਡੀਕਲ ਹਸਪੀਟਲ ਬਣਾਉਣ ਦੀ ਜਾਂ ਐਜੂਕੇਸ਼ਨ ਅਦਾਰਾ ਬਣਾਉਣ ਦੀ, ਉਹਦੇ ਵਾਸਤੇ ਅਸੀਂ ਸਰਕਾਰ ਸਾਡਾ ਸਹਿਯੋਗ ਕਰ ਰਹੀ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਭਾਈਵਾਲ ਹੋ ਕੇ ਬਣ ਰਹੇ ਹਾਂ, ਉਹਨਾਂ ਦੇ ਗੁਲਾਮ ਹੋ ਕੇ ਨਹੀਂ ਬਣ ਰਹੇ। ਬੀਜੇਪੀ ਅੱਜ ਸਰਕਾਰ ਹੈ, ਉਹ ਵੀ ਨਹੀਂ ਇਹ ਇਹਦੇ ਵਿੱਚ ਅ, ਹਿੱਸਾ ਲੈਣਾ ਚਾਹੁੰਦੀ ਕਿ ਸਾਡੇ ਤੇ ਪਿਛਲਾ ਇਲਜ਼ਾਮ ਲੱਗੇ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਸ ਸਰਕਾਰ ਚਲਾ ਰਹੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇਸ ਮੁੱਖ ਸੇਵਾਦਾਰ ਹੋਣ ਦੇ ਨਾਲ ਜਿਹੜੀ ਸਾਡੀ ਐਗਜ਼ੈਕਟਿਵ ਬੋਡੀ ਹੈ, ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰ ਰਹੀ ਹੈ। ਇਹ ਕੇਵਲ ਤੇ ਕੇਵਲ ਕੁਝ ਲੋਕ ਜਿਹੜੇ ਨੇ, ਉਹ ਪਕਾਈ ਕਰ ਰਹੇ ਨੇ। ਕੋਈ ਮੈਨੂੰ ਕਹਿੰਦਾ ਹੈ ਕਿ ਇਹ ਬਾਦਲ ਪੱਖੀ ਹੈ, ਕੋਈ ਕਹਿੰਦਾ ਹੈ ਬੀਜੇਪੀ ਪੱਖੀ ਹੈ, ਪਰ ਮੈਂ ਕਹਿੰਦਾ ਮੈਂ ਸੰਗਤ ਪੱਖੀ ਹਾਂ।